ਕਿ ਆਖਿਰਕਾਰ ਭਾਰਤ ਜਿਹੜਾ ਹੈ, ਯੂਨੀਅਨ ਸਟੇਟ ਆਫ ਇੰਡੀਆ, ਇਹਨੇ ਇਹ ਸੋਚ ਲਿਆ। ਦਰਬਾਰ ਸਾਹਿਬ ਵਾਲਾ ਕਾਂਡ ਜਿਹੜਾ, ਉਹਨੂੰ ਸਾਡੇ ਸੁਹਿਰਦ ਸਿੱਖ ਜਿਹੜੇ ਨੇ, ਮੈਂ ਕੁਝ ਬੰਦੇ ਵੇਖ ਰਿਹਾ ਜਿਹੜੇ ਲਗਾਤਾਰ ਇਹਦੇ ਉੱਤੇ ਪੋਸਟਾਂ ਪਾ ਰਹੇ ਨੇ, ਇਹਦੇ ਉੱਤੇ ਕੰਮ ਕਰ ਰਹੇ ਨੇ, ਪਰ ਬਹੁਤ ਹੀ ਕੋਈ ਸਿਆਣੇ ਜਾਂ ਕੋਈ ਬੁੱਧੀਜੀਵੀ ਜਾਂ ਕੋਈ ਹੋਰ ਵੱਡੇ ਜਿਹੜੇ ਬੰਦੇ ਨੇ, ਉਹਨਾਂ ਦਾ ਇਹਦੇ ਉੱਤੇ ਕੋਈ ਵੀ ਪ੍ਰਤੀਕਰਮ ਨਹੀਂ ਆਇਆ, ਨਾ ਕੋਈ ਇਦਾਂ ਦੀ ਗੱਲ ਉਹਨਾਂ ਨੇ ਸੋਚੀ ਹੈ ਵੀ ਇਹ ਕਿਉਂ ਤੇ ਕਿਵੇਂ ਹੋ ਰਿਹਾ ਹੈ। ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਉਡਾਉਣ ਦੀ ਮੇਲ ਭੇਜਣੀ, ਇਹ ਇਸ ਗੱਲ ਨੂੰ ਬਹੁਤ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਮਤਲਬ ਇਹ ਨਹੀਂ ਕਿ ਕੋਈ ਦਰਬਾਰ ਸਾਹਿਬ ਨੂੰ ਉਡਾ ਦੂਗਾ, ਨਾ, ਇਹ ਗੱਲ ਨਹੀਂ ਹੈ। ਮਸਲਾ ਇਹ ਆ ਕਿ ਜਿਸ ਤਰੀਕੇ ਨਾਲ ਇੱਕ ਮੰਤਰੀ ਨੇ ਸੈਂਟਰਲ ਫੋਰਸਾਂ ਦੀ ਡਿਮਾਂਡ ਕੀਤੀ ਆ ਕਿ ਉਹ ਦਰਬਾਰ ਸਾਹਿਬ ਆਉਣ ਤੇ ਦਰਬਾਰ ਸਾਹਿਬ ਦੀ ਰਾਖੀ ਕਰਨ। ਅੱਜ ਤੱਕ ਅਦਰ ਤਖਤਾਂ ਤੋਂ ਬਚਾਉਣ ਲਈ ਪੰਥ ਨੇ ਜਾਨਾਂ ਵਾਰੀਆਂ, ਇੱਥੇ ਵੱਡਾ ਸਾਕਾ ਹੋਇਆ, ਘੱਲੂਘਾਰਾ ਹੋਇਆ। ਜਿਹੜੀਆਂ ਫੌਜਾਂ ਨੂੰ ਦਿੱਲੀ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਤੁਸੀਂ ਆ ਕੇ ਇਹਦੀ ਰੱਖਿਆ ਕਰੋ, ਤੇ ਉਹਨਾਂ ਚੋਂ ਨੜਿੰਨਵੇਂ ਪੁਆਇੰਟ ਨੌਂ ਲੋਕਾਂ ਨੂੰ ਇਹ ਵੀ ਨਹੀਂ ਪਤਾ ਵੀ ਦਰਬਾਰ ਸਾਹਿਬ ਕੀ ਆ। ਕੋਈ ਕਿਤੋਂ ਦਾ, ਕੋਈ ਕਿਤੋਂ ਦਾ, ਜ਼ਰਾ ਗੜਵਾਲ ਆ, ਕੋਈ ਕਿੱਧਰ ਦਾ, ਕਿੱਧਰ ਦਾ। ਠੀਕ ਹੈ, ਉਹਨਾਂ ਨੇ ਇੱਕ ਹੋਏਗਾ ਕਿ ਇੱਕ ਟੈਂਪਲ ਸਿੱਖਾਂ ਦਾ, ਬਸ ਇਸ ਤੋਂ ਵੱਧ ਉਹਨਾਂ ਨੂੰ ਕੁਝ ਨਹੀਂ ਪਤਾ ਹੈ। ਪਰ ਜੋ ਮਰਜ਼ੀ ਹੈ, ਚਾਹੇ ਪੰਜਾਬ ਦੀ ਪੁਲਿਸ ਜਿਵੇਂ ਦੀ ਮਰਜ਼ੀ ਹੋਏ, ਜਿੰਨੀ ਮਰਜ਼ੀ ਕਰੂਰ ਹੋਏ, ਜਿੰਨਾ ਮਰਜ਼ੀ ਉਹਨੇ ਸਾਡੇ ਤੇ ਕਹਿਰ ਢਾਇਆ ਹੋਏ, ਸਾਡੇ ਸਾਡੇ ਨਾਲ ਉਹਨਾਂ ਨੇ ਲਹੂ ਲਿਬੜਿਆ ਇੱਕ ਇਤਿਹਾਸ ਹੈ। ਪਰ ਇੱਕ ਗੱਲ ਜਿਹੜੀ ਆ ਕਿ ਉਹਨਾਂ ਸਾਰਿਆਂ ਨੂੰ ਦਰਬਾਰ ਸਾਹਿਬ ਬਾਰੇ ਪਤਾ ਆ ਕਿ ਕੀ ਆ। ਤੇ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਸੰਗਤ ਆਉਂਦੀ ਆ ਨਿਰੰਤਰ, ਪੂਰੀ ਦੁਨੀਆ ਦੇ ਵਿੱਚ ਜਿਹੜਾ ਡੰਕਾ ਵੱਜਿਆ ਸਿੱਖਾਂ ਦੇ ਸੰਗਤ ਪੰਗਤ ਲੰਗਰ ਤੇ ਸਾਡੇ ਸਿਧਾਂਤ ਦਾ ਜਿਹੜਾ ਡੰਕਾ ਵੱਜਿਆ ਆ, ਸਾਡੇ ਨੌਜਵਾਨ ਲੀਡਰ ਜਿਹੜੇ ਨੇ ਬਾਹਰ ਪੂਰੀ ਦੁਨੀਆ ਦੇ ਉੱਤੇ ਜਾ ਕੇ ਵੱਡੀਆਂ ਜਿਹੜੀਆਂ ਕਾਨਫਰੰਸਾਂ ਨੇ ਜਾਂ ਵੱਡੇ ਜਿਹੜੇ ਸੈਮੀਨਾਰ ਨੇ, ਉੱਥੇ ਜਾ ਕੇ ਆਪਣਾ ਪੱਖ ਰੱਖਦੇ ਨੇ। ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇਹ ਜਿਹੀ ਲਗਾਤਾਰ ਅਫਵਾਹ ਫੈਲਾਣੀ ਤੇ ਬੰਦੇ ਵੀ ਫੜੇ ਜਾਣੇ, ਇਸ ਵੱਡੀ ਜਿਹੜੀ ਕਾਰਵਾਈ ਆ।
ਇਸ ਵੱਡੀ ਕਾਰਵਾਈ ਨੂੰ ਸੈਂਟਰ ਗਵਰਨਮੈਂਟ ਨੇ ਕੀਤਾ ਹੈ। ਜਿੰਨੇ ਵੀ ਪੰਥਕ ਸੱਜਣ ਨੇ, ਉਹਨਾਂ ਨੂੰ ਇਹਦੇ ਉੱਤੇ ਇੱਕ ਰਾਏ ਬਣਾਉਣੀ ਚਾਹੀਦੀ ਆ ਕਿ ਇਹ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਈਮੇਲ ਭੇਜੀ ਜਾ ਰਹੀ ਆ, ਇਹ ਈਮੇਲ ਇਸ ਤਰ੍ਹਾਂ ਨਹੀਂ ਕਿ ਦਰਬਾਰ ਸਾਹਿਬ ਨੂੰ ਕੋਈ ਖਤਰਾ ਆ, ਨਹੀਂ, ਇਹ ਖਤਰਾ ਪੈਦਾ ਕੀਤਾ ਜਾ ਰਿਹਾ ਆ। ਇਹ ਖਤਰਾ ਪੈਦਾ ਕਰਕੇ ਪੂਰੀ ਦੁਨੀਆ ਦੇ ਵਿੱਚ ਇਹ ਦੱਸਣਾ ਹੈ ਕਿ ਦਰਬਾਰ ਸਾਹਿਬ ਨੂੰ ਕੋਈ ਉਡਾਉਣ ਦੀ ਧਮਕੀ ਦੇ ਰਿਹਾ ਤੇ ਅਸੀਂ ਇਹਨੂੰ ਬਚਾਉਣ ਲਈ ਉੱਥੇ ਆਪਣੀਆਂ ਫੋਰਸਾਂ ਲਾਵਾਂਗੇ। ਜਿਵੇਂ ਕਿ ਇੱਕ ਕੇਂਦਰੀ ਬੰਦੇ ਨੇ, ਜਿਹੜਾ ਕੋਈ ਅੰਮ੍ਰਿਤਸਰ ਦਾ ਹੀ ਆ ਹੈਗਾ ਆ, ਉਹਨੇ ਇਹ ਡਿਮਾਂਡ ਵੀ ਕੀਤੀ ਆ ਔਜਲੇ ਨੇ ਕਿ ਇੱਥੇ ਸੀਆਰਪੀਐਫ ਜਿਹੜੀ ਆ ਉਹ ਭੇਜੀ ਜਾਏ। ਤੁਸੀਂ ਇਸ ਗੱਲ ਨੂੰ ਡੂੰਘਾਈ ਨਾਲ ਸੋਚ ਕੇ ਵੇਖੋ ਕਿ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ। ਦਰਬਾਰ ਸਾਹਿਬ ਸਮੂਹ ਜਿੰਨਾ ਹੈਗਾ ਆ, ਉਹਨੂੰ ਸਾਰੇ ਨੂੰ ਸੈਂਟਰ ਆਪਣੇ ਕੰਟਰੋਲ 'ਚ ਲੈ ਕੇ ਟੋਟਲ ਹੀ ਜਿਹੜਾ ਆ ਉਹਨੂੰ ਵਾਚ ਕਰਨਾ ਚਾਹੁੰਦਾ ਆ, ਕਿਉਂਕਿ ਇਹਨਾਂ ਕੋਲ ਸਿੱਖਾਂ ਦੀਆਂ ਹਰ ਤਰ੍ਹਾਂ ਦੀਆਂ ਜਿਹੜੀਆਂ ਇਨਫੋਰਮੇਸ਼ਨਾਂ ਨੇ, ਥੋੜੀਆਂ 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 ਸਾਈਡਾਂ ਤੋਂ ਸੱਜੇ ਖੱਬਿਆਂ ਚੋਂ ਦੱਲੇ ਦਲਾਲ ਜਿਹੜੇ ਨੇ ਉਹ ਭੇਜ ਰਹੇ ਨੇ। ਸੋ ਇਹ ਇੱਕ ਵੱਡੀ ਸਾਜ਼ਿਸ਼ ਆ ਤੇ ਮੈਂ ਇਹ ਦੱਸ ਦੇਣਾ ਚਾਹੁੰਦਾ ਸੈਂਟਰ ਗਵਰਨਮੈਂਟ ਨੂੰ ਤੇ ਸਟੇਟ ਨੂੰ ਵੀ, ਦਰਬਾਰ ਸਾਹਿਬ ਨੂੰ ਤੁਹਾਡੇ ਵੱਲੋਂ ਰਾਖੀ ਦੀ ਲੋੜ ਨਹੀਂ ਆ। ਤੁਸੀਂ ਠੀਕ ਹੈ ਆਪਣਾ ਬਾਹਰ ਜੋ ਕਰਨਾ ਕਰੋ, ਪਰ ਜਿਸ ਤਰੀਕੇ ਨਾਲ ਉਸ ਬੰਦੇ ਨੇ, ਔਜਲੇ ਨੇ ਡਿਮਾਂਡ ਕੀਤੀ ਆ, ਇਹ ਬਹੁਤ ਹੀ ਘਿਨਾਉਣੀ ਗੱਲ ਆ। ਉਹਨੂੰ ਸੋਚਣਾ ਚਾਹੀਦਾ ਆ ਕਿ ਜੇ ਉਹਨੇ ਡਿਮਾਂਡ ਕਰਨੀ ਸੀ ਤਾਂ ਡਿਮਾਂਡ ਉਹ ਜਾਂਦਾ ਤਲਵੰਡੀ ਸਾਬੋਂ, ਉਹ ਜਾਂਦਾ ਨਿਹੰਗ ਸਿੰਘ ਜਥੇਬੰਦੀਆਂ ਦੇ ਕੋਲ ਕਿ ਭਾਈ ਦਰਬਾਰ ਸਾਹਿਬ ਆਹ ਗੱਲ ਹੈ ਤੇ ਪੰਥ ਜਿਹੜਾ ਪਹੁੰਚੇ ਆਪਣੀ ਸੇਵਾ ਸੰਭਾਲ ਕਰੇ। ਪਰ ਸੈਂਟਰ ਨੂੰ ਇਹ ਚ ਇਨਵੋਲਵ ਕਰਨਾ, ਉਹ ਵੀ ਦਰਬਾਰ ਸਾਹਿਬ ਸਮੂਹ ਦੇ ਵਿੱਚ, ਇਹ ਬਹੁਤ ਵੱਡੀ ਇੱਕ ਘਿਨਾਉਣੀ ਸਾਜ਼ਿਸ਼ ਹੈ, ਚਾਲ ਹੈ ਤੇ ਜਿਹਦੇ ਵਿੱਚ ਉਹ ਕਾਮਯਾਬ ਇਸ ਕਰਕੇ ਹੁੰਦੇ ਜਾ ਰਹੇ ਨੇ। ਤੁਸੀਂ ਅੱਜ ਤੱਕ ਵੇਖੋ ਕਿ ਕਿਸੇ ਵੀ ਨੈਸ਼ਨਲ ਚੈਨਲ ਦੇ ਉੱਤੇ, ਕਿਸੇ ਵੀ ਸਟੇਟ ਦੇ ਚੈਨਲ ਦੇ ਉੱਤੇ, ਕਿਸੇ ਵੀ ਵੈਬ ਚੈਨਲ ਦੇ ਉੱਤੇ ਉਸ ਬੰਦੇ ਦਾ ਚਿਹਰਾ ਤੱਕ ਨਹੀਂ ਵਿਖਾਇਆ ਗਿਆ ਕਿ ਉਹ ਬੰਦਾ ਕੌਣ ਹੈ, ਕਿੱਥੋਂ ਆਇਆ, ਕੀ ਗੱਲ ਹੈ, ਕੀ ਬਾਤ ਹੈ, ਕਿਉਂ ਉਹਨੇ ਇਹ ਮੇਲ ਕੀਤੀ ਔਰ ਉਹਦੇ ਫੜਨ ਤੋਂ ਬਾਅਦ ਵੀ ਮੇਲ ਜਾਰੀ ਆ, ਕੀ ਗੱਲ ਹੈ ਸਾਰੀ, ਕੋਈ ਗੱਲ ਆਈ ਆ। ਆ ਚਾਰ ਪੰਜ ਜਾਣੀਆਂ ਜਿਹੜੀਆਂ ਬੀਬੀਆਂ ਨੇ, ਇਹ ਸਰਾਧਾਂ ਦੇ ਕਾਂ ਉਹ ਕਾਂ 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 ਕਰਦੀਆਂ ਰਹਿੰਦੀਆਂ ਨੇ ਜਦੋਂ ਕੋਈ ਗੱਲ ਇਦਾਂ ਦੀ ਹੋ ਜਾਂਦੀ ਏ। ਇਹ ਫਲਾਣਾ ਆਤੰਕੀ ਹੈ, ਇਹ ਫਲਾਣਾ ਆਤੰਕੀ ਹੈ, अब बोलो, अब बोलो, जोर से बोलो, दुबे आतंकी पकड़ा गया, दुबे दरबार साहब को उड़ाना चाहता था, दुबे कौन है, ਕਹੋ ਕਹੋ ਇਹ ਇਹ ਗੱਲ ਕਹੋ, ਤੁਹਾਨੂੰ ਸਹੁੰ ਹੈ ਤੁਹਾਡੇ ਤੁਹਾਡੇ ਧਰਮ ਦੀ, ਇਹਨੂੰ ਗਏ ਇਸ ਗੱਲ ਨੂੰ ਕਹੋ ਜੇ ਤੁਹਾਡੀ ਜ਼ਮੀਰ ਦੇ ਵਿੱਚ ਮਾੜੀ ਮੋਟੀ ਕਣੀ ਹੈਗੀ ਹੈ ਤਾਂ। ਜੇ ਕੋਈ ਬੰਦਾ ਸਰਦਾਰ ਮਾੜੀ ਮੋਟੀ ਵੀ ਗੱਲ ਆ ਜਾਂਦੀ ਕਿਸੇ ਨਾਲ, ਕਿਸੇ ਲਿੰਕ 'ਚ, ਕਿਸੇ ਫੇਸਬੁੱਕ ਦੇ ਲਿੰਕ 'ਚ, ਮੈਨੂੰ ਲੱਗਦਾ ਇਹ ਖੰਗਾਲ ਰਹੇ ਨੇ ਵੀ ਕਿਤੇ ਕਿਸੇ ਸੋਸ਼ਲ ਨੈਟਵਰਕ ਦੇ ਵਿੱਚ ਮਾੜਾ ਜਿਹਾ ਵੀ ਕਿਸੇ ਦੇ ਨਾਲ ਕਿਸੇ ਨੇ ਇਹ ਵੀ ਕੀਤਾ ਹੋਇਆ ਨਾ ਵੀ ਕਿਸੇ ਨੇ ਕਿਸੇ ਦੀ ਪੋਸਟ ਵੀ ਲਾਈਕ ਕੀਤੀ ਜਾਂ ਸ਼ੇਅਰ ਕੀਤੀ ਹੋਈ, ਤਾਂ ਤਾਂ ਵੀ ਉਹ ਸਾਡੇ ਨਾਲ ਮੜ੍ਹ ਦੇਣਗੇ ਵੀ ਇਹ ਫਲਾਣੇ ਫਲਾਣਾ ਖਾਲਸਾ ਤੇ ਦੂਜੇ ਤੇ ਫਲਾਣੇ ਢਮਕਾਣੇ ਕਰਕੇ, ਤੇ ਉਸ ਚੀਜ਼ ਨੂੰ ਇਹ ਮੜ੍ਹ ਦੇਣਗੇ ਤੇ ਪੱਕੇ ਤੌਰ ਤੇ ਦਰਬਾਰ ਸਾਹਿਬ ਦੇ ਇਰਦ ਗਿਰਦ ਜਿਹੜੀ ਆ ਉਹ ਸੈਂਟਰਲ ਫੋਰਸ ਲਾ ਦੇਣਗੇ। ਦਰਬਾਰ ਸਾਹਿਬ ਨੂੰ ਛਾਉਣੀ 'ਚ ਤਬਦੀਲ ਕਰਨਾ ਚਾਹੁੰਦੇ ਨੇ ਉਹ, ਕਿਉਂਕਿ ਸਦੀ ਬਦਲ ਗਈ ਆ, ਸਮਾਂ ਬਦਲ ਗਿਆ ਆ, ਜ਼ੁਲਮ ਬਹੁਤ ਸਹਿ ਲਿਆ ਕੌਮ ਨੇ ਤੇ ਸਿੱਖ ਆਪਣਾ ਇਤਿਹਾਸ ਜਿਹੜਾ ਆ ਕੌਮਾਂ ਦੁਹਰਾਉਂਦੀਆਂ ਹੁੰਦੀਆਂ ਨੇ ਤੇ ਸਟੇਟ ਨੂੰ ਇਸ ਗੱਲ ਦਾ ਪਤਾ ਆ ਕਿ ਦਰਬਾਰ ਸਾਹਿਬ ਜਿਹੜਾ ਆ, ਜਿਹੜਾ ਅਕਾਲ ਤਖਤ ਸਾਹਿਬ ਆ, ਕੁਝ ਪੰਜਾਬ ਦੇ ਵਿੱਚ ਮੈਂ ਬਿਨਾਂ ਨਾਮ ਲਵੇਂ ਕਹਾਂਗਾ ਕਿ ਕੁਝ ਪੰਜਾਬ ਦੇ ਵਿੱਚ ਜਥੇ ਉੱਭਰ ਰਹੇ ਨੇ ਜਿਹੜੇ ਲਗਾਤਾਰ ਇਸ ਗੱਲ ਦੀ ਤਾਕੀਦ ਵੀ ਕਰ ਰਹੇ ਆ ਲੋਕਾਂ ਨੂੰ ਤੇ ਪੰਥ ਦੇ ਨਾਲ ਤਾਲਮੇਲ ਬਣਾ ਕੇ ਉਹ ਅਕਾਲ ਤਖਤ ਸਾਹਿਬ ਨੂੰ ਪੂਰੀ ਤਰ੍ਹਾਂ ਆਜ਼ਾਦ ਕਰਾਉਣਾ ਚਾਹੁੰਦੇ ਹੋ ਸਟੇਟ ਦੇ ਕਿਸੇ ਵੀ ਸਿਸਟਮ ਤੋਂ, ਜਿਹੜਾ ਕਿ ਕਿਸੇ ਵੀ ਪੋਲਿਟਿਕਸ ਦੇ ਵਿੱਚ ਆਉਂਦਾ ਹੋਏ, ਦਿੱਲੀ ਦਰਬਾਰ ਦੀ ਕਿਸੇ ਨਿਆਂ ਦੇ ਥੱਲੇ ਆਉਂਦਾ ਹੋਏ, ਉਹ ਸਾਰੀਆਂ ਚੀਜ਼ਾਂ ਤੋਂ ਮੁਕਤ ਕਰਨ ਲਈ ਕੁਝ ਜਥੇ ਜਿਹੜੇ ਨੇ ਮਾਝੇ ਮਾਲਵੇ ਦੁਆਬੇ ਦੇ ਵਿੱਚ ਆਏ ਨੇ, ਜਿਹੜੇ ਕਿ ਨਿੱਤ ਇਹ ਕਹਿ ਰਹੇ ਨੇ ਕਿ ਅਕਾਲ ਤਖਤ ਸਾਹਿਬ ਜਿਹੜਾ ਉਹ ਸਿੱਖੀ ਦਾ ਧੁਰਾ ਆ, ਉਹ ਸਾਡਾ ਧੁਰਾ ਆ, ਉਹ ਸਾਡਾ ਸਿਧਾਂਤ ਆ। ਉੱਥੇ ਉਸ ਚੀਜ਼ ਨੂੰ ਬਿਲਕੁਲ ਹੀ ਚਾਰੇ ਪਾਸਿਓਂ ਘੇਰ ਕੇ ਤੇ ਸਾਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ? ਪਿਛਲਾ ਇਤਿਹਾਸ ਪੜ੍ਹੋ, ਜਿੰਨੇ ਜਿੰਨੇ ਵੀ ਦਰਬਾਰ ਸਾਹਿਬ ਵੱਲ ਨੂੰ ਮਾੜੀ ਅੱਖ ਕੀਤੀ ਆ, ਉਹਦਾ ਜਿਹੜਾ ਹਸ਼ਰ ਆ ਉਹ ਕੀ ਹੋਇਆ ਆ, ਇਹ ਇਤਿਹਾਸ ਦੇ ਵਿੱਚ ਲਿਖਿਆ ਹੋਇਆ, ਬਿਲਕੁਲ ਤੁਹਾਨੂੰ ਪੜ੍ਹਨਾ ਚਾਹੀਦਾ ਆ ਕਿ ਸਿੱਖਾਂ ਦਾ ਇਤਿਹਾਸ ਕੀ ਆ। ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਦਰਬਾਰ ਸਾਹਿਬ ਦੇ ਵਿੱਚ ਜਦੋਂ ਸਿੱਖਾਂ ਨੇ ਜੋਤ ਜਗਦੀ ਨਾ ਵੇਖੀ, ਚਾਨਣ ਹੁੰਦਾ ਨਾ ਵੇਖਿਆ, ਤੇ ਸਿੱਖਾਂ ਨੇ ਉਸ ਹਕੂਮਤ ਦੇ, ਮੁਗਲਿਆ ਹਕੂਮਤ ਦੇ ਪਹਿਰੇ ਹੇਠ ਵੀ ਜਾ ਕੇ ਤੇ ਸਰੋਵਰ ਦੇ ਵਿੱਚ ਵਿੱਚੋਂ ਵਿੱਚੋਂ ਦੀ ਜਾ ਕੇ ਵੀ ਜਾ ਕੇ ਸਿਰਫ ਗੁਰੂ ਘਰ ਦੇ ਵਿੱਚ ਇੱਕ ਬੱਤੀ ਚਾਨਣ ਜਗਾਉਣ ਲਈ ਬੰਦਿਆਂ ਨੇ ਸ਼ਹਾਦਤਾਂ ਪਾਈਆਂ ਨੇ। ਉਹ ਸਾਡੇ ਲਈ ਇੰਨੀ ਵੱਡੀ ਜਗ੍ਹਾ ਆ, ਉਹ ਸਾਡੇ ਲਈ ਇੰਨੀ ਪਵਿੱਤਰ ਸਥਾਨ ਆ ਸਾਡੇ ਲਈ ਕਿ ਉਹਦੇ ਲਈ ਸਿੱਖ ਹਰ ਸਮੇਂ ਇਹ ਕਹਿੰਦਾ ਹੈ ਕਿ ਜੇ ਕਿਤੇ ਮੇਰੀ ਮੌਤ ਦਰਬਾਰ ਸਾਹਿਬ ਸਮੂਹ ਦੀਆਂ ਕਿਸੇ ਪਰਿਕਰਮਾ ਦੇ ਵਿੱਚ ਕਿਤੇ ਮੈਨੂੰ ਮਿਲ ਜੇ, ਸਿੱਖ ਇਹ ਲੋਚਦਾ ਰਹਿੰਦਾ ਹੈ। ਮੈਂ ਨਾਂ ਨਹੀਂ ਲਵਾਂਗਾ, ਕੌਮਾਂ ਜੀਵਨ ਮੰਗਦੀਆਂ ਨੇ ਆਪਣੇ ਧਾਰਮਿਕ ਸਥਾਨਾਂ ਦੇ ਉੱਤੇ, ਤੇ ਖਾਲਸਾ, ਸੱਚੀ ਖਾਲਸਾ, ਜਿਹੜਾ ਖਾਲਸਾ ਆ, ਉਹ ਕਹਿੰਦਾ ਮੈਂ ਜ਼ੁਲਮ ਦੇ ਖਿਲਾਫ ਜੂਝਦਾ ਹੋਇਆ ਲੜਾਂ, ਸ਼ਹੀਦੀਆਂ ਪਾਵਾਂ। ਉਹ ਇਹ ਕਹਿੰਦਾ ਆ, ਉਹ ਕਹਿੰਦਾ ਮੈਂ ਤਿਆਰ ਬਰ ਤਿਆਰ ਹਾਂ, ਜਿੰਨੇ ਇੱਥੇ ਬੇਅੰਤੇ ਪਾਪੀ ਆਉਣਗੇ ਤੇ ਇੱਥੇ ਦਿਲਾਵਰ ਸਿੰਘ ਵੀ ਆਉਣਗੇ।
ਸੋ ਦਰਬਾਰ ਸਾਹਿਬ ਮੈਂ ਜਿਹੜੀ ਅਪੀਲ, ਅਸਲ ਮੇਰਾ ਮਤਲਬ ਜਿਹੜਾ ਤੁਹਾਨੂੰ ਤੁਹਾਡੇ ਨਾਲ ਗੱਲ ਕਰਨ ਦਾ ਉਹ ਇਹ ਆ, ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੇ ਵੀ ਸੁਹਿਰਦ ਸਿੱਖ ਨੇ ਸਾਡੇ, ਮੈਂ ਨਾਂ ਨਹੀਂ ਲਵਾਂਗਾ, ਫਿਰ ਕਈਆਂ ਦਾ ਨਾਂ ਨਹੀਂ ਲਿਆ ਜਾਂਦਾ, ਉਹ ਕਹਿੰਦੇ ਵੀ ਸਾਨੂੰ ਤੁਸੀਂ ਮਤਲਬ ਉਸ ਗੱਲ 'ਚ ਹੀ ਨਹੀਂ ਗਿਣਦੇ, ਨਾ ਕਈ ਵਾਰੀ ਭੁੱਲ ਜਾਂਦਾ ਆ। ਸੋ ਜਿੰਨੇ ਵੀ ਸੁਹਿਰਦ ਬੰਦੇ ਨੇ, ਜਿਹੜੇ ਸੰਘਰਸ਼ੀ ਸਿੰਘ ਨੇ, ਉਹ ਸਾਰੇ ਇੱਕ ਗੁਰਮਤਾ ਕਰਕੇ ਇਹਦੇ ਉੱਤੇ ਕੋਈ ਵੱਡੀ ਰਾਏ ਜਿਹੜੀ ਆ ਉਹ ਪੰਥ ਨਾਲ ਸਾਂਝੀ ਕਰਨ ਵੀ ਇਹ ਅਸਲ 'ਚ ਆਹ ਗੱਲ ਆ।